ਮਲਾਰ ਮਹੱਲਾ ਪਹਿਲਾ। ਸਾਚੀ ਸੁਰਤ ਨਾਮ ਨਹੀਂ ਤ੍ਰਿਪਤੇ, ਹਉਮੈ ਕਰਤ ਗਵਾਇਆ। ਪਾਰ ਧਨ ਪਾਰ ਨਾਰੀ ਰਾਤ ਨਿੰਦਾ, ਵੇਖ ਖਾਈ ਦੁਖ ਪਾਇਆ। ਸ਼ਬਦ ਚੀਨ ਭੈ ਕਪਟ ਨਾ ਛੂਟੇ, ਮਨ ਮੁਖ ਮਾਇਆ ਮਾਇਆ। ਵੱਖਰਾ ਬੋਲਣਾ, ਮਨ ਮੁਖ ਮਾਇਆ ਮਾਇਆ। ਅਜਗਰ ਭਾਰ ਲੱਦੇ ਆਤ ਭਾਰੀ, ਮਰ ਜਨਮੇ ਜਨਮ ਗਵਾਇਆ। ਮਨ ਭਾਵੈ ਸ਼ਬਦ ਸੁਹਾਇਆ, ਭ੍ਰਮ ਭ੍ਰਮ ਜੋਨ ਭੇਖ ਬਹੁ ਕੀਨੇ, ਗੁਰ ਰਾਖੇ ਸੱਚ ਪਾਇਆ। ਰਹਾਉ। ਤੀਰਥ ਤੇਜ ਨਿਵਾਰ ਨਾ ਨਾਤੇ, ਹਰ ਕਾ ਨਾਮ ਨਾ ਭਾਇਆ। ਤੀਰਥ ਪਾਤੇ ਯਮਕ ਲਾ ਕੇ ਉਚਾਰਨ ਕਰਨਾ, ਤੀਰਥ ਤੇਜ ਨਹੀਂ ਕਹਿਣਾ ਹੈ। ਤੀਰਥ ਤੇਜ ਨਿਵਾਰਨਾ ਨਾਤੇ, ਵੀ ਤੀਰਥਾਂ ਤੇ ਤਮੋ ਗੁਣੀ ਸੁਭਾਅ ਨੂੰ ਛੱਡ ਕੇ, ਯਾਨੀ ਤੇਜ ਦਾ ਬੀਰ ਰਸੀ ਨੂੰ, ਕ੍ਰੋਧ ਲੈ ਸੁਭਾਅ ਨੂੰ ਦੂਰ ਕਰਕੇ ਇਸ਼ਨਾਨ ਨਹੀਂ ਕੀਤਾ। ਤੀਰਥ ਤੇਜ ਨਿਵਾਰਨਾ ਨਾਤੇ, ਹਰ ਕਾ ਨਾਮ ਨਾ ਭਾਇਆ। ਰਤਨ ਪਦਾਰਥ ਪਰ ਹਰ ਤਿਆਗਿਆ, ਜਾਤ ਕੋ ਤਤ ਹੀ ਆਇਆ। ਬਿਸ਼ਟਾ ਕੀਟ ਭਏ ਉਤ ਹੀ ਤੇ, ਉਤ ਹੀ ਮਾਹਿ ਸਮਾਇਆ। ਅਧਿਕ ਸਵਾਦ ਰੋਗ ਆਦਿਕਾਈ, ਬਿਨ ਗੁਰ ਸਹਿਜ ਨਾ ਪਾਇਆ। ਸੇਵਾ ਸੁਰਤ ਰਹਿਸ ਗੁਣ ਗਾਵਾ, ਗੁਰਮੁਖ ਗਿਆਨ ਵਿਚਾਰਾ। ਖੋਜੀ ਉਪਜੈ ਬਾਦੀ ਬਿਨਸੈ, ਹਉ ਬਾਲ ਬਾਲ ਗੁਰ ਕਰਤਾਰਾ। ਹਮ ਨੀਚ ਹੋਤੇ ਹੀਣ ਮਤ ਝੂਠੇ।
ਔਂਕੜ ਵੀ ਹੈ ਹੋਣਾ।
ਹਾਂਜੀ, ਹੋਤੇ ਔਂਕੜ ਵੀ ਹੈ, ਹੂੜਾ ਵੀ ਹੈ, ਦਰਮਿਆਨਾ ਬੋਲੇਗਾ। ਵੈਸੇ ਹੂੜੇ ਦੀ ਥੋੜੀ ਜਿਹੀ ਜ਼ਿਆਦਾ ਆਵਾਜ਼ ਹੁੰਦੀ ਹੈ।
ਦੀਰਘ।
ਹਾਂ, ਦੀਰਘ ਹੈ ਨਾ ਮਾਤਰਾ। ਹਮ ਨੀਚ ਹੋਤੇ ਹੀਣ ਮਤ ਝੂਠੇ, ਤੂੰ ਸ਼ਬਦ ਸਵਾਰਨ ਹਾਰਾ। ਤੂੰ ਇੱਥੇ ਯਮਕ ਲਾ ਦੇਣੀ ਹੈ, ਸ਼ਬਦ ਸਵਾਰਨ ਹਾਰਾ। ਆਤਮ ਚੀਨ ਤਹਾ ਤੂੰ ਤਾਰਨ, ਸੱਚ ਤਾਰੇ ਤਾਰਨ ਹਾਰਾ। ਬੈਸ ਸੁਥਾਨ ਕਹਾਂ ਗੁਣ ਤੇਰੇ, ਕਿਆ ਕਿਆ ਕਥਾ ਅਪਾਰਾ। ਬੈਸ ਸੁਥਾਨ ਇਕੱਠਾ ਪਾਠ ਹੈ। ਕਹਾਂ ਗੁਣ ਤੇਰੇ ਇੱਥੇ ਵਿਸਰਾਮ ਹੈ। ਕਿਆ ਕਿਆ ਕਥਾ ਅਪਾਰਾ। ਅਲਖ ਨ ਲਖੀਐ ਅਗਮ ਅਜੂਨੀ, ਤੂੰ ਨਾਥਾਂ ਨਾਥਣ ਹਾਰਾ। ਕਿਸ ਪਹਿ ਦੇਖ ਕਹੋ ਤੂੰ ਕੈਸਾ, ਸਭ ਜਾਚਕ ਤੂੰ ਦਾਤਾਰਾ। ਭਗਤ ਹੀਣ ਨਾਨਕ ਦਰ ਦੇਖੋ, ਇਕ ਨਾਮ ਮਿਲੈ ਔਰ ਧਾਰਾ।
ਮਲਾਰ ਮਹੱਲਾ ਪਹਿਲਾ। ਜਿਨ ਧਨ ਪਿਰ ਕਾ ਸਾਧ ਨਾ ਜਾਣਿਆ, ਸਾ ਬਿਲਖ ਬਦਨ ਬਦਨ ਕੁਮਲਾਨੀ।
ਜਿਨ ਧਨ ਪੇਰ ਕਾ ਸਾਧ ਨ ਜਾਣਿਆ, ਇਥੇ ਵਿਸਰਾਮ। ਸਾ ਬਿਲਖ ਬਦਨ ਕੁਮਲਾਨੀ।
ਭਈ ਨਰਾਸੀ ਕਰਮ ਕੀ ਫਾਸੀ, ਬਿਨ ਗੁਰ ਭਰਮ ਭੁਲਾਨੀ। ਬਰਸ ਕਨਾ ਮੇਰਾ ਪਿਰ ਘਰ ਆਇਆ,
ਮੇਰਾ ਪਿਰ ਘਰ ਆਇਆ।
ਬਲ ਜਾਵਾਂ ਗੁਰ ਆਪਣੇ ਪ੍ਰੀਤਮ, ਜਿਨ ਹਰ ਪ੍ਰਭ ਆਣ ਮਿਲਾਇਆ। ਰਹਾਉ। ਨੌਤਨ ਪ੍ਰੀਤ ਸਦਾ ਠਾਕੁਰ ਸਿਓ,
ਨੌਤਨ ਪ੍ਰੀਤ ਸਦਾ ਠਾਕੁਰ ਸਿਓ।
ਅਨਦਿਨ ਭਗਤ ਸੁਹਾਵੀ। ਮੁਕਤ ਭਏ ਗੁਰ ਗੁਰ ਦਰਸ ਦਿਖਾਇਆ।
ਮੁਕਤ ਭਏ ਇੱਥੇ ਠਮਕ, ਗੁਰ ਦਰਸ ਦਿਖਾਇਆ।
ਜੁਗ ਜੁਗ ਭਗਤ ਸੁਭਾਈ ਸੁਭਾਵੀ, ਹਮ ਥਾਰੇ ਤ੍ਰਿਭਵਨ ਜਗ ਤੁਮਰਾ, ਤੂੰ ਮੇਰਾ ਹਉ ਤੇਰਾ। ਸਤਿਗੁਰ ਮਿਲਿਐ ਨਿਰੰਜਨ ਪਾਇਆ,
ਹਮ ਥਾਰੇ ਤ੍ਰਿਭਵਨ ਜਗ ਤੁਮਰਾ, ਇੱਥੇ ਵਿਸਰਾਮ, ਤੂੰ ਮੇਰਾ ਹਉ ਤੇਰਾ।
ਸਤਿਗੁਰ ਮਿਲਿਐ ਨਿਰੰਜਨ ਪਾਇਆ, ਬਹੁਰ ਨਾ ਭਵਜਲ ਫੇਰਾ। ਆਪਣੇ ਪਿਰ ਹਰ ਦੇਖ ਵਿਗਾਸੀ, ਤਉ ਧਨ ਸਾਚ ਸਿਗਾਰੂ। ਅਕੁਲ ਨਿਰੰਜਨ ਸਿਉ ਸੱਚ ਸਾਚੀ, ਗੁਰਮਤਿ ਨਾਮ ਆਧਾਰੂ। ਮੁਕਤ ਭਈ ਬੰਧਨ ਗੁਰ ਖੋਲੇ,
ਬੰਧਨ ਗੁਰ ਨਹੀਂ ਕਹਿਣਾ, ਮੁਕਤ ਭਈ ਬੰਧਨ ਗੁਰ ਖੋਲੇ।
ਮੁਕਤ ਭਈ ਬੰਧਨ ਗੁਰ ਖੋਲੇ, ਸ਼ਬਦ ਸੁਰਤ ਪਤ ਪਾਈ। ਨਾਨਕ RAM ਨਾਮ ਰਿਦ ਅੰਤਰ, ਗੁਰਮੁਖ ਮੇਲ ਮਿਲਾਈ।
ਮਹੱਲਾ ਪਹਿਲਾ। ਮਲਾਰ ਪਾਰ ਦਾਰਾ ਪਾਰ ਧਨ ਪਾਰ ਲੋਭਾ।
ਜੀ ਇੱਥੇ ਵਿਸਰਾਮ ਹੈ। ਪਾਰ ਦਾਰਾ ਪਾਰ ਧਨ ਪਾਰ ਲੋਭਾ।
ਹਉਮੈ ਬਿਖੈ ਵਿਕਾਰ ਦੁਸ਼ਟ ਭਾਉ ਤਾਜ ਨਿੰਦ ਪਰਾਈ। ਕਾਮ ਕ੍ਰੋਧ ਚੰਡਾਰ। ਮਹਿਲ ਮਹਿ ਬੈਠੇ ਅਗਮ ਅਪਾਰ। ਭੀਤਰ ਅੰਮ੍ਰਿਤ ਸੋਈ ਜਨ ਪਾਵੈ।
ਭੀਤਰ ਅੰਮ੍ਰਿਤ।
ਭੀਤਰ ਅੰਮ੍ਰਿਤ ਸੋਈ ਜਨ ਪਾਵੈ, ਜਿਸ ਗੁਰ ਕਾ ਸ਼ਬਦ ਰਤਨ ਆਚਾਰ।
ਰਹਾਉ। ਦੁਖ ਸੁਖ ਦੋਊ ਸਮ ਕਰ ਜਾਣੈ, ਬੁਰਾ ਭਲਾ ਸੰਸਾਰ। ਸੁਧ ਬੁੱਧ ਸੁਰਤ ਨਾਮ ਹਰ ਪਾਈਐ, ਸਤ ਸੰਗਤ ਗੁਰ ਪਿਆਰ। ਅਹਨਿਸ ਲਾਹਾ ਹਰ ਨਾਮ ਪ੍ਰਾਪਤ, ਗੁਰ ਦਾਤਾ ਦੇਵਨਹਾਰ। ਗੁਰਮੁਖ ਸਿੱਖ ਸੋਈ ਜਨ ਪਾਏ, ਜਿਸ ਨੂੰ ਨਦਰ ਕਰੇ ਕਰਤਾਰ। ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਮਹਿ ਰਾਖੀ ਜੋਤ ਅਪਾਰ। ਨਾਨਕ ਗੁਰਮੁਖ ਮਹਿਲ ਬੁਲਾਈਐ, ਹਰ ਮੇਲੇ ਮੇਲਣਹਾਰ।
ਮਲਾਰ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਵਨੈ ਪਾਣੀ ਜਾਣੈ ਜਾਤ, ਕਾਇਆ ਅਗਨ ਕਰੇ ਨਿਭਰਾਂਤ।
ਨਿਬਰਾਂਤ ਨਹੀਂ ਕਹਿਣਾ, ਇਹ ਪਾਠ ਕਰਨਾ ਹੈ ਨਿਭਰਾਂਤ, ਨੰਨੇ ਤੋਂ ਡੈਸ਼ ਦੇ ਕੇ ਬੋਲਣਾ ਹੈ, ਨਿਬਰਾਂਤ ਨਹੀਂ ਕਹਿਣਾ। ਕਾਇਆ ਕਾਇਆ ਅਗਨ ਕਰੇ ਨਿਭਰਾਂਤ।
ਕਾਇਆ ਅਗਨ ਕਰੇ ਨਿਭਰਾਂਤ। ਚਮਹਿ ਜੀਅ ਜਾਣੈ ਜੇ ਥਾਉ, ਸੁਰਤਾ ਪੰਡਿਤ ਤਾ ਕਾ ਨਾਉ। ਗੁਣ ਗੋਬਿੰਦ ਨਾ ਜਾਣੀਐ ਮਾਇ, ਅਣ ਡੀਠਾ ਕਿਛ ਕਹਿਣ ਨਾ ਜਾਏ। ਕਿਆ ਕਰ ਆਖ ਵਖਾਣੀਐ ਮਾਇ। ਰਹਾਉ। ਉਪਰ ਦਰ ਅਸਮਾਨ ਪਇਆਲ, ਕਿਉ ਕਰ ਕਹੀਐ ਦੇਹ ਵਿਚਾਰ। ਬਿਨ ਜਿਹਵਾ ਜੋ ਜਪੈ ਹਿਆਇ, ਕੋਈ ਜਾਣੈ ਕੈਸਾ ਨਾਉ। ਕਥਨੀ ਬਦਨੀ ਰਹਿ ਨਿਭਰਾਂਤ, ਸੋ ਬੁਝੈ
ਇਹ ਵੀ ਨਿਭਰਾਂਤ ਬੋਲਣਾ।
ਸੋ ਬੁਝੈ ਹੋਵੈ ਜਿਸ ਦਾਤ। ਅਹਨਿਸ ਅੰਤਰ ਰਹਿ ਲਿਵ ਲਾਇ, ਸੋਈ ਪੁਰਖ ਜੇ ਸੱਚ ਸਮਾਇ। ਜਾਤ ਕੁਲੀਨ ਸੇਵਕ ਜੇ ਹੋਇ, ਤਾ ਕਾ ਕਹਿਣਾ ਕਹੋ ਨ ਕੋਇ। ਵਿੱਚ ਸਨਾਤੀ ਸੇਵਕ ਹੋਇ, ਨਾਨਕ ਪਣੀਆਂ ਪਹਿਰੈ ਸੋਇ।
ਹਾਂਜੀ, ਨਾਨਕ ਪਦ ਤੇ ਵਿਸਰਾਮ ਲਾਉਣਾ ਹੈ ਧਿਆਨ ਨਾਲ। ਨਾਨਕ ਪਣੀਆਂ ਪਹਿਰੈ ਸੋਈ, ਪਣੀਆਂ ਉਚਾਰਨ ਕਰਨਾ ਭਾਰਾ ਕਰਕੇ। ਮਲਾਰ ਮਹੱਲਾ ਪਹਿਲਾ। ਦੁਖ ਵੇਛੋੜਾ ਇੱਕ ਦੁਖ ਭੂਖ, ਇੱਕ ਦੁਖ ਸਖਤ ਵਾਰ ਜਮਦੂਤ, ਇੱਕ ਦੁਖ ਰੋਗ ਲੱਗੈ ਤਨ ਧਾਏ। ਵੈਦ ਨਾ ਭੂਲੇ ਦਾਰੂ ਲਾਏ, ਵੈਦ ਨਾ ਭੂਲੇ ਦਾਰੂ ਲਾਏ।
ਦੁਖ ਦਰਦ ਹੋਵੈ ਦੁਖ ਰਹੈ ਸਰੀਰ, ਐਸਾ ਦਾਰੂ ਲੱਗੈ ਨਾ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕਉ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਾਟ ਮਹਿ ਸਾਸ। ਸਾਸ ਗਇ ਕਾਇਆ ਢਲ ਪਾਏ, ਤਾ ਕੈ ਪਾਛੈ ਕੋਇ ਨਾ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮਹਿ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ।